ਆਉਂਦੀ ਹੈ ਤਾਂ ਉਹਨਾਂ ਵੱਲੋਂ ਇਸ ਤੇ ਸ਼ੱਕ ਕਰਦਿਆਂ ਹੋਇਆ ਕੋਠੀ ਦੇ ਅੰਦਰ ਜਾ ਕੇ ਛਾਨਬੀਨ ਸ਼ੁਰੂ ਕੀਤੀ ਜਾਂਦੀ ਹੈ। ਤਾਂ ਵੇਖੋ ਕਿਵੇਂ ਇਹ ਦੋ ਚੋਰ ਜਿਨ੍ਹਾਂ ਨੂੰ ਬੈੱਡ ਦੇ ਹੇਠੋਂ ਕੱਢਿਆ ਗਿਆ। ਤਸਵੀਰਾਂ ਸੀਸੀਟੀਵੀ ਦੇ ਵਿੱਚ ਆਲੇ ਦੁਆਲੇ ਦੇ ਲੋਕ ਵੇਖਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਕੋਠੀ ਦੇ ਆਲੇ ਦੁਆਲੇ ਕੁਝ ਲੋਕ ਘੁੰਮਦੇ ਤੇ ਰਾਤ ਵੇਲੇ ਇਸ ਕੋਠੀ ਦੇ ਵਿੱਚ ਅੰਦਰ ਜਾਂਦੇ ਹੋਏ ਦੇਖੇ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਐਨਆਰਆਈ ਤਾਂ ਬਾਹਰ ਹੈ ਤੇ ਪਿਛਲੇ ਕੁਝ ਮਹੀਨਿਆਂ ਤੋਂ ਉਹ ਆਪਣੇ ਘਰ ਇਸ ਕੋਠੀ ਦੇ ਵਿੱਚ ਵੀ ਨਹੀਂ ਆਏ ਨੇ, ਤਾਂ ਆਖਰ ਇਸ ਕੋਠੀ ਦੇ ਵਿੱਚ ਕੌਣ ਰਹਿ ਰਿਹਾ ਹੈ? ਲੋਕਾਂ ਦਾ ਕਹਿਣਾ ਹੈ ਕਿ ਰਾਤ ਦੇ ਵੇਲੇ ਤਾਂ ਕੋਠੀ ਦੇ ਵਿੱਚ ਹਲਚਲ ਵੀ ਹੁੰਦੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਜਦ ਅੰਦਰ ਜਾ ਕੇ ਵੇਖਿਆ ਗਿਆ ਤਾਂ ਬੈੱਡ ਦੇ ਹੇਠੋਂ ਇਹ ਦੋ ਚੋਰ ਕੱਢੇ ਗਏ ਨੇ, ਜਿਨ੍ਹਾਂ ਨੂੰ ਕਿ ਪੁਲਿਸ ਹਵਾਲੇ ਕਰ ਦਿੱਤਾ ਗਿਆ। ਉੱਥੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਦੋ ਹੋਰ ਚੋਰ ਕਾਬੂ ਕੀਤੇ ਗਏ ਨੇ। ਤਾਂ ਇੱਕ ਬੰਦ ਪਈ ਐਨਆਰਆਈ ਦੀ ਕੋਠੀ ਨੂੰ ਇਹਨਾਂ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਮੌਕੇ ਤੇ ਇਹਨਾਂ ਚੋਰਾਂ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਇੱਕ ਕਲੋਨੀ ਦੇ ਵਿੱਚ ਐਨਆਰਆਈ ਦੀ ਬੰਦ ਪਈ ਕੋਠੀ ਨੂੰ ਇਹਨਾਂ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਦੀ ਕਿ ਇਸ ਕੋਠੀ ਦੇ ਵਿੱਚੋਂ ਸੋਨਾ, ਇਸ ਦੇ ਨਾਲ ਹੋਰ ਜਿਹੜਾ ਇਲੈਕਟ੍ਰੋਨਿਕ ਬੰਦ ਪਈ ਐਨਆਰਆਈ ਦੀ ਕੋਠੀ ਜਿਸ ਦੇ ਵਿੱਚ ਨਾ ਚੋਰਾਂ ਦੇ ਵੱਲੋਂ ਡੇਰਾ ਲਗਾ ਲਿਆ ਗਿਆ। ਇਹ ਚੋਰ ਇਸ ਕੋਠੀ ਦੇ ਵਿੱਚ ਵੜ ਜਾਂਦੇ ਨੇ। ਹਾਲਾਂਕਿ ਜਦ ਇਲਾਕਾ ਵਾਸੀਆਂ ਨੂੰ ਕੋਠੀ ਦੇ ਵਿੱਚ ਹਲਚਲ ਹੁੰਦੀ ਨਜ਼ਰ ਆਉਂਦੀ ਹੈ ਤਾਂ ਉਹਨਾਂ ਵੱਲੋਂ ਇਸ ਤੇ ਸ਼ੱਕ ਕਰਦਿਆਂ ਹੋਇਆ ਕੋਠੀ ਦੇ ਅੰਦਰ ਜਾ ਕੇ ਛਾਨਬੀਨ ਸ਼ੁਰੂ ਕੀਤੀ ਜਾਂਦੀ ਹੈ। ਤਾਂ ਵੇਖੋ ਕਿਵੇਂ ਇਹ ਦੋ ਚੋਰ ਜਿਨ੍ਹਾਂ ਨੂੰ ਬੈੱਡ ਦੇ ਹੇਠੋਂ ਕੱਢਿਆ ਗਿਆ। ਤਸਵੀਰਾਂ ਸੀਸੀਟੀਵੀ ਦੇ ਵਿੱਚ ਆਲੇ ਦੁਆਲੇ ਦੇ ਲੋਕ ਵੇਖਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਕੋਠੀ ਦੇ ਆਲੇ ਦੁਆਲੇ ਕੁਝ ਲੋਕ ਘੁੰਮਦੇ ਤੇ ਰਾਤ ਵੇਲੇ ਇਸ ਕੋਠੀ ਦੇ ਵਿੱਚ ਅੰਦਰ ਜਾਂਦੇ ਹੋਏ ਦੇਖੇ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਐਨਆਰਆਈ ਤਾਂ ਬਾਹਰ ਹੈ ਤੇ ਪਿਛਲੇ ਕੁਝ ਮਹੀਨਿਆਂ ਤੋਂ ਉਹ ਆਪਣੇ ਘਰ ਇਸ ਕੋਠੀ ਦੇ ਵਿੱਚ ਵੀ ਨਹੀਂ ਆਏ ਨੇ, ਤਾਂ ਆਖਰ ਇਸ ਕੋਠੀ ਦੇ ਵਿੱਚ ਕੌਣ ਰਹਿ ਰਿਹਾ ਹੈ? ਲੋਕਾਂ ਦਾ ਕਹਿਣਾ ਹੈ ਕਿ ਰਾਤ ਦੇ ਵੇਲੇ ਤਾਂ ਕੋਠੀ ਦੇ ਵਿੱਚ ਹਲਚਲ ਵੀ ਹੁੰਦੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਜਦ ਅੰਦਰ ਜਾ ਕੇ ਵੇਖਿਆ ਗਿਆ ਤਾਂ ਬੈੱਡ ਦੇ ਹੇਠੋਂ ਇਹ ਦੋ ਚੋਰ ਕੱਢੇ ਗਏ ਨੇ, ਜਿਨ੍ਹਾਂ ਨੂੰ ਕਿ ਪੁਲਿਸ ਹਵਾਲੇ ਕਰ ਦਿੱਤਾ ਗਿਆ। ਉੱਥੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਦੋ ਹੋਰ ਚੋਰ ਕਾਬੂ ਕੀਤੇ ਗਏ ਨੇ। ਤਾਂ ਇੱਕ ਬੰਦ ਪਈ ਐਨਆਰਆਈ ਦੀ ਕੋਠੀ ਨੂੰ ਇਹਨਾਂ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਮੌਕੇ ਤੇ ਇਹਨਾਂ ਚੋਰਾਂ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਇੱਕ ਕਲੋਨੀ ਦੇ ਵਿੱਚ ਐਨਆਰਆਈ ਦੀ ਬੰਦ ਪਈ ਕੋਠੀ ਨੂੰ ਇਹਨਾਂ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਦੀ ਕਿ ਇਸ ਕੋਠੀ ਦੇ ਵਿੱਚੋਂ ਸੋਨਾ, ਇਸ ਦੇ ਨਾਲ ਹੋਰ ਜਿਹੜਾ ਇਲੈਕਟ੍ਰੋਨਿਕਸ ਦਾ ਸਮਾਨ, ਇੱਥੋਂ ਤੱਕ ਕਿ ਪਾਣੀ ਵਾਲੀਆਂ ਟੂਟੀਆਂ ਇਹ ਚੋਰ ਉਤਾਰ ਕੇ ਲੈ ਗਏ ਨੇ।
ਬੰਦ ਪਈ NRI ਦੀ ਕੋਠੀ, ਜਿਸ ਦੇ ਵਿੱਚ ਨਾ ਚੋਰਾਂ ਦੇ ਵੱਲੋਂ ਡੇਰਾ ਲਗਾ ਲਿਆ ਗਿਆ ਹੈ। ਚੋਰ ਇਸ ਕੋਠੀ ਦੇ ਵਿੱਚ ਵੜ ਜਾਂਦੇ ਨੇ। ਹਾਲਾਂਕਿ ਜਦ ਇਲਾਕਾ ਵਾਸੀਆਂ ਨੂੰ ਕੋਠੀ ਦੇ ਵਿੱਚ ਹਲਚਲ ਹੁੰਦੀ ਨਜ਼ਰ ਆਉਂਦੀ ਹੈ ਤਾਂ ਉਹਨਾਂ ਵੱਲੋਂ ਇਸ ਤੇ ਸ਼ੱਕ ਕਰਦਿਆਂ ਹੋਇਆ ਕੋਠੀ ਦੇ ਅੰਦਰ ਜਾ ਕੇ ਛਾਨਬੀਨ ਸ਼ੁਰੂ ਕੀਤੀ ਜਾਂਦੀ ਹੈ। ਤਾਂ ਵੇਖੋ ਕਿਵੇਂ ਇਹ ਦੋ ਚੋਰ ਜਿਨ੍ਹਾਂ ਨੂੰ ਬੈੱਡ ਦੇ ਹੇਠੋਂ ਕੱਢਿਆ ਗਿਆ। ਤਸਵੀਰਾਂ ਸੀਸੀਟੀਵੀ ਦੇ ਵਿੱਚ ਆਲੇ ਦੁਆਲੇ ਦੇ ਲੋਕ ਵੇਖਦੇ ਨੇ ਉਹਨਾਂ।